ਜੈ ਬਾਬਾ ਜੀ ਦੀ। ਤੇ ਗੱਲ ਕਰਦੇ ਆ ਗਿਰਨਾਰ ਪਰਬਤ ਦੀ। ਬਈ ਗਿਰਨਾਰ ਪਰਬਤ ਜਿਹੜਾ ਆ, ਪਾਰਵਤੀ ਮਾਤਾ ਦਾ ਬ੍ਰਦਰ ਆ, ਭਰਾ ਆ। ਇੱਥੇ ਇੱਕ ਰਿਸ਼ੀ ਬਹੁਤ ਸੇਵਾ ਕਰਦੇ ਹੁੰਦੇ ਸੀ ਤੇ ਉਹਨਾਂ ਦੀ ਧਰਮ ਪਤਨੀ ਸੀਗੀ ਤੇ ਇੱਥੇ ਹੁੰਦੀ ਸੀ ਬ੍ਰਹਮ ਖਾਈ, ਮਤਲਬ ਪਤਾਲ ਲੋਕ 'ਚ ਚਲੇ ਜਾਂਦਾ ਹੁੰਦਾ ਸੀਗਾ ਤੇ ਉਹ ਮਰ ਜਾਂਦਾ ਹੁੰਦਾ ਸੀਗਾ। ਤੇ ਇੱਦਾਂ ਪੂਰੇ ਪਹਾੜ ਦੇ ਵਿੱਚ ਛੋਟੀਆਂ ਛੋਟੀਆਂ ਗੁਫਾਵਾਂ ਆ ਤੇ ਜਿਹੜੇ ਸਾਧੂ ਸੰਤ ਸਮਾਧੀ 'ਚ ਲੀਨ ਰਹਿੰਦੇ ਆ, ਭਗਤੀ ਕਰਦੇ ਆ, ਜਿਹੜੇ ਕਹਿੰਦੇ ਹਜ਼ਾਰਾਂ ਸਾਲ ਜਿਨ੍ਹਾਂ ਦੀ ਉਮਰ ਆ, ਇਹਨਾਂ ਗੁਫਾਵਾਂ ਦੇ ਵਿੱਚ ਕਿਤੇ ਨਾ ਕਿਤੇ ਰਹਿੰਦੇ ਆ ਨਾ। तो ये बाबा बालकनाथ जी की जन्मभूमि है, तो जहाँ आने का सौभाग्य हुआ हमें आज। ਇਹ ਹੈ ਜੀ ਗਿਰਨਾਰ ਪਰਬਤ, ਗੁਜਰਾਤ, ਬਾਬਾ ਬਾਲਕ ਨਾਥ ਜੀ ਦੀ ਜਨਮ ਭੂਮੀ ਜੂਨਾਗੜ੍ਹ, ਉਹਦੇ ਬਿਲਕੁਲ ਲਾਗੇ ਨਾਲ ਹੀ ਗਿਰਨਾਰ ਪਰਬਤ। ਤੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ, ਉਹ ਕਮੰਡਲ ਕੁੰਡ ਆ, ਗੁਰੂ ਦੱਤਾਤਰਾ ਜੀ ਦਾ ਧੂਣਾ ਅਖੰਡ ਬਲਦਾ ਉੱਥੇ। ਉਸ ਜਗ੍ਹਾ ਦੇ ਉੱਤੇ ਬਾਬਾ ਜੀ ਰਹਿੰਦੇ ਹੁੰਦੇ ਸੀ ਤੇ ਜੂਨਾਗੜ੍ਹ ਤੋਂ ਇੱਥੇ ਆਉਂਦੇ ਸੀ। ਇਹਨਾਂ ਦੇ ਕੋਲ, ਗੁਰੂ ਦੱਤਾਤਰਾ ਜੀ ਦੇ ਕੋਲ 12 ਸਾਲ ਰਹੇ ਆ ਉਹਨਾਂ ਦੇ ਕੋਲ ਤੇ ਉਹਨਾਂ ਤੋਂ ਨਾਮਦਾਨ ਲਿਆ ਆ। ਤੇ ਉੱਥੇ ਅੰਦਰ ਉਹਨਾਂ ਦੀ ਜਗ੍ਹਾ ਬਣੀ ਹੋਈ, ਜਾਣੀ ਗੁਰੂ ਦੱਤਾਤਰਾ ਜੀ ਦਾ ਅਖੰਡ ਧੂਣਾ ਅੰਦਰ ਚੱਲਦਾ ਪਿਆ ਆ। ਅੰਦਰ ਉਹਨਾਂ ਨੇ ਵੀਡੀਓ ਸ਼ੂਟ ਕਰਨ ਨਹੀਂ ਦਿੱਤਾ ਸੀਗਾ ਤੇ ਪੰਡਤ ਜੀ ਨੇ ਦੱਸਿਆ ਮੈਨੂੰ, ਉਹਨਾਂ ਦੇ ਕਾਰਨ ਵੀ ਦੱਸੇ ਕਿਉਂ ਨਹੀਂ ਕਰਨ ਦਿੱਤਾ ਨਾ। ਤੇ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਫੁੱਲ ਬਲੌਗ ਬਣਾਵਾਂਗੇ ਉਸ ਟੌਪਿਕ ਦੇ ਉੱਤੇ। ਉਹ ਆਪਣੀ ਜਗ੍ਹਾ ਸੱਚੇ ਆ, ਹਨਾ। ਤੇ ਇਹ ਆ ਜੀ ਗੁਰੂ ਦੱਤਾਤਰਾ ਜੀ ਦਾ ਤਪ ਸਥਾਨ, ਬਿਲਕੁਲ ਚੋਟੀ ਦੇ ਉੱਪਰ, ਉਹ ਦੇਖੋ। ਤੇ ਇੱਥੇ ਵੀ ਉਹਨਾਂ ਨੇ ਵੀਡੀਓ ਸ਼ੂਟ ਨਹੀਂ ਕਰਨ ਦਿੱਤਾ ਸੀਗਾ, ਕਹਿੰਦੇ ਅੰਦਰੋਂ ਨਹੀਂ ਕਰਨ ਦੇਣਾ, ਬਾਹਰੋਂ ਤੁਸੀਂ ਜਿੱਦਾਂ ਮਰਜ਼ੀ ਸ਼ੂਟ ਕਰ ਲਓ, ਠੀਕ। ਤੇ ਗੁਰੂ ਦੱਤਾਤਰਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਕਮੰਡਲ ਕੁੰਡ ਦੇ ਦਰਸ਼ਨ ਕਰਕੇ ਆਏ ਆ। ਤੇ ਗੱਲ ਕਰਦੇ ਆ ਗਿਰਨਾਰ ਪਰਬਤ ਦੀ। ਇਹ ਜਿਹੜਾ ਗਿਰਨਾਰ ਪਰਬਤ ਆ, ਇਹ ਬਹੁਤ ਪੁਰਾਣੀ ਹਿਸਟਰੀ ਹੈ ਤੇ ਜਿਹੜੀ ਇੱਥੋਂ ਅਸੀਂ ਪਤਾ ਕੀਤੀ ਆ। ਤੇ ਇਹਦੇ ਲਈ ਸਟਾਰਟਿੰਗ ਇਹਦੀ ਕਿੱਥੋਂ ਹੁੰਦੀ ਆ? ਬਈ ਗਿਰਨਾਰ ਪਰਬਤ ਜਿਹੜਾ ਆ, ਪਾਰਵਤੀ ਮਾਤਾ ਦਾ ਬ੍ਰਦਰ ਆ, ਭਰਾ ਆ। ਤੇ ਜਦੋਂ ਸ਼ਿਵਜੀ ਮਹਾਰਾਜ ਦੀ ਸ਼ਾਦੀ ਹੋਈ ਆ, ਵਿਆਹ ਹੋਇਆ, ਤਾਂ ਇਹਨਾਂ ਨੇ ਜਿੰਨੇ ਉੱਥੇ ਦੇਵੀ ਦੇਵਤੇ ਆਏ ਆ, ਗਿਰਨਾਰ ਨੇ ਉਹਨਾਂ ਸਭ ਦੀ ਬਹੁਤ ਸੇਵਾ ਕੀਤੀ। ਤੇ ਸਾਰੇ ਦੇਵੀ ਦੇਵਤਿਆਂ ਨੇ ਗਿਰਨਾਰ ਨੂੰ ਪੁੱਛਿਆ ਵੀ ਤੁਸੀਂ ਸੇਵਾ ਬਹੁਤ ਕੀਤੀ ਆ, ਵੀ ਤੁਸੀਂ ਮੰਗੋ ਕੀ ਮੰਗਣਾ ਆ। ਉਹ ਕਹਿੰਦਾ ਵੀ ਮੈਂ ਰਾਜਾ ਹੈਗਾ, ਮੈਂ ਕੀ ਮੰਗਣਾ, ਬਸ ਇੰਨਾ ਵੀ ਤੁਸੀਂ ਮੇਰਾ ਉਧਾਰ ਕਰ ਦਿਓ। ਤੇ ਉਧਾਰ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਕੋਈ ਟਾਈਮ ਆਏਗਾ ਤੇ ਉੱਥੇ ਜਾ ਕੇ ਜਿੱਥੇ ਤੁਸੀਂ ਬਿਰਾਜਮਾਨ ਹੋਵੋਗੇ, ਉੱਥੇ ਗੁਰੂ ਦੱਤਾਤਰਾ ਜੀ ਤੇ ਹੋਰ ਰਿਸ਼ੀ ਮੁਨੀ ਆ ਕੇ ਤਪੱਸਿਆ ਕਰਨਗੇ ਤੇ ਤੁਹਾਡਾ ਉਧਾਰ ਹੋਊਗਾ। ਤੇ ਫਿਰ ਇਹਨਾਂ ਨੂੰ ਇਹ ਜਿਹੜਾ ਗਿਰਨਾਰ ਪਰਬਤ ਜਿੱਥੇ ਹੁਣ ਸਥਿਤ ਆ, ਇੱਥੇ ਇੱਕ ਰਿਸ਼ੀ ਬਹੁਤ ਸੇਵਾ ਕਰਦੇ ਹੁੰਦੇ ਸੀ ਤੇ ਉਹਨਾਂ ਦੀ ਧਰਮ ਪਤਨੀ ਸੀਗੀ ਤੇ ਇੱਥੇ ਹੁੰਦੀ ਸੀ ਬ੍ਰਹਮ ਖਾਈ। ਬਿਲਕੁਲ ਇਹ ਬ੍ਰਹਮ ਖਾਈ ਸੀ ਸਾਰਾ ਜਿੱਥੇ ਪਰਬਤ ਆ ਇੱਥੇ। ਤੇ ਇੱਥੇ ਕਿਸੇ ਦਾ ਪਸ਼ੂ ਆਉਂਦਾ ਸੀ ਜਾਂ ਕਿਸੇ ਡਿੱਗ ਪੈਂਦਾ ਹੁੰਦਾ ਸੀ, ਕੋਈ ਜਾਨਵਰ ਵਿੱਚ ਡਿੱਗ ਪੈਂਦਾ ਹੁੰਦਾ ਸੀਗਾ ਤੇ ਉਹ ਥੱਲੇ ਚਲੇ ਜਾਂਦਾ ਸੀਗਾ, ਮਤਲਬ ਪਤਾਲ ਲੋਕ 'ਚ ਚਲੇ ਜਾਂਦਾ ਹੁੰਦਾ ਸੀਗਾ ਤੇ ਉਹ ਮਰ ਜਾਂਦਾ ਹੁੰਦਾ ਸੀਗਾ। ਤੇ ਰਿਸ਼ੀ ਜਿਹੜੇ ਸੀਗੇ ਉਹਨਾਂ ਨੇ ਬਹੁਤ ਭਗਤੀ ਕੀਤੀ ਤੇ ਉਹਨਾਂ ਨੂੰ ਬ੍ਰਹਮਾ ਜੀ ਨੂੰ ਕਿਹਾ ਬਈ, ਬ੍ਰਹਮਾ ਜੀ ਪ੍ਰਗਟ ਹੋ ਗਏ ਉਹਨਾਂ ਦੀ ਭਗਤੀ ਤੋਂ ਤੇ ਉਹਨਾਂ ਨੇ ਵਰ ਮੰਗਣ ਨੂੰ ਕਿਹਾ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਵੀ ਸਾਨੂੰ ਜਿਹੜੀ ਇਹ ਬ੍ਰਹਮ ਖਾਈ ਆ ਨਾ, ਇਹਨੂੰ ਮਤਲਬ ਕਿ ਇਹਨੂੰ ਬੰਦ ਕੀਤਾ ਜਾਵੇ ਜਾਂ ਇਹਨੂੰ ਪੂਰ ਦਿੱਤਾ ਜਾਵੇ, ਕਿਉਂਕਿ ਬਹੁਤ ਜਾਨਵਰ ਇੱਥੇ ਮਰਦੇ ਆ। ਤੇ ਉਹਨਾਂ ਨੇ ਫਿਰ ਗਿਰਨਾਰ ਪਰਬਤ ਨੂੰ ਗੁਜ਼ਾਰਿਸ਼ ਕੀਤੀ ਤੇ ਗਿਰਨਾਰ ਪਰਬਤ ਦੱਸਿਆ ਹੈ, ਜਿੱਦਾਂ ਹਿਸਟਰੀ ਦੇ ਵਿੱਚ ਲਿਖਿਆ ਹੈ ਵੀ ਪਰਬਤਾਂ ਨੂੰ ਪਹਿਲਾਂ ਪਰ ਹੁੰਦੇ ਸੀਗੇ ਤੇ ਗਿਰਨਾਰ ਪਰਬਤ ਉਸ ਤੋਂ ਬਾਅਦ ਫਿਰ ਇੱਥੇ ਸਥਾਪਿਤ ਹੋਇਆ ਆ ਕੇ। ਤੇ ਗਿਰਨਾਰ ਪਰਬਤ ਉਸ ਬ੍ਰਹਮ ਖਾਈ ਦੇ ਉੱਪਰ ਜਦੋਂ ਆ ਕੇ ਬਿਰਾਜਮਾਨ ਹੋਇਆ ਤਾਂ ਇਹ ਧੱਸਦਾ ਹੀ ਜਾ ਰਿਹਾ ਸੀ ਥੱਲੇ, ਤੇ ਉਹ ਧੱਸਦਾ ਹੀ ਜਾ ਰਿਹਾ ਸੀ ਤਾਂ ਮਤਲਬ ਮੋਢਿਆਂ ਤੱਕ ਇਹ ਧੱਸ ਗਿਆ ਥੱਲੇ, ਵੀ ਬ੍ਰਹਮ ਖਾਈ ਇੰਨੀ ਡੂੰਘੀ ਸੀ, ਪਤਾਲ ਲੋਕ ਤੋਂ ਵੀ ਡੂੰਘੀ ਸੀਗੀ। ਤਾਂ ਫਿਰ ਉਹਨੇ ਬ੍ਰਹਮਾ ਜੀ ਨੂੰ ਕਿਹਾ ਵੀ ਮੈਂ ਥੱਲੇ ਜਾ ਰਿਹਾ ਹਾਂ, ਕੀ ਕੀਤਾ ਜਾਵੇ? ਫਿਰ ਬ੍ਰਹਮਾ ਜੀ ਨੇ ਇਹਨੂੰ ਉੱਥੇ ਰੋਕ ਦਿੱਤਾ, ਮਤਲਬ ਗੱਭੇ ਰੋਕ ਦਿੱਤਾ। ਕਿੱਦਾਂ ਰੋਕਿਆ? ਇਹਨਾਂ ਨੇ ਚੌਹਾਂ ਸਾਈਡਾਂ ਤੇ ਕਹਿੰਦੇ ਸ਼ਿਵਲਿੰਗ ਆ ਬਣਾਏ, ਪਰਬਤ ਦੇ ਚੌਹਾਂ ਸਿਰਿਆਂ ਦੇ ਉੱਤੇ ਸ਼ਿਵਲਿੰਗ ਚਾਰ ਬਣਾਏ ਆ, ਸਥਾਪਿਤ ਕੀਤੇ ਆ। ਉਹਨਾਂ ਨੂੰ ਇਹਨਾਂ ਨੇ ਇੱਕ ਮੰਤਰਾਂ ਦੇ ਨਾਲ ਤੇ ਉਹਨੂੰ ਉੱਥੇ ਬੰਨ੍ਹ ਦਿੱਤਾ ਗਿਆ ਇੱਕ ਜਾਲ ਬੁਣ ਕੇ। ਤਾਂ ਇਹ ਜਿਹੜੀ ਬ੍ਰਹਮ ਖਾਈ ਆ, ਬ੍ਰਹਮ ਖਾਈ ਦੇ ਸੈਂਟਰ ਵਿੱਚ ਇਹ ਰੁਕਿਆ ਹੋਇਆ ਆ ਜਿਹੜਾ ਇਹ ਪਰਬਤ ਆ। ਇਹ ਹੈਗੀ ਇੱਥੇ ਗਿਰਨਾਰ ਪਰਬਤ ਦੀ ਹਿਸਟਰੀ। ਤੇ ਇੱਕ ਚੀਜ਼ ਹੋਰ, ਗਿਰਨਾਰ ਪਰਬਤ ਦੇ ਆਲੇ ਦੁਆਲੇ ਜਿਹੜੀ ਇਹ ਪਰਬਤਮਾਲਾ ਆ, ਇਦਾਂ ਲੱਗਦੀ ਆ ਇਹ ਵੀ ਜਿਹੜੀ ਇਹ ਵੱਡੇ ਪਰ ਜਿਹੜਾ ਪਹਾੜ ਆ ਨਾ, ਇਹ ਇੱਥੇ ਗੁਰੂ ਦੱਤਾਤਰਾ ਜੀ ਦਾ ਸਥਾਨ ਆ, ਗੋਰਖਨਾਥ ਜੀ ਦਾ, ਅੰਬੇ ਮਾਤਾ ਦਾ ਆ ਨਾ, ਤੇ ਇਹਦੇ ਆਲੇ ਦੁਆਲੇ ਜਿੱਦਾਂ ਇਹ ਪਰਬਤ ਜਿਹੜੇ ਛੋਟੇ ਪਰਬਤ ਇਹਦੇ ਦੁਆਲੇ ਨਾ ਜਿੱਦਾਂ ਪਰਿਕਰਮਾ ਕਰਦੇ ਹੁੰਦੇ ਆ। ਤੇ ਇਹਦੇ ਵਿੱਚ ਬਹੁਤ ਸਾਧੂ ਸੰਤ ਜਿਹੜੇ ਤਪੱਸਿਆ ਕਰਦੇ ਪਏ ਆ, ਕਈ ਹਜ਼ਾਰਾਂ ਸਾਲਾਂ ਤੋਂ ਆ ਤਪੱਸਿਆ ਕਰ ਰਹੇ ਤੇ ਬਹੁਤ ਭਾਗਾਂ ਵਾਲਿਆਂ ਨੂੰ ਉਹਨਾਂ ਦੇ ਦਰਸ਼ਨ ਹੁੰਦੇ ਆ। ਇਹ ਸੀਗੀ ਗਿਰਨਾਰ ਪਰਬਤ ਦੀ ਹਿਸਟਰੀ। ਤੇ ਜਿਹੜੀ ਇੱਥੇ ਸਾਨੂੰ ਕਮੰਡਲ ਕੁੰਡ ਦੇ ਵਿੱਚ ਜਿਹੜੇ ਪੁਜਾਰੀ ਆ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਸਾਰੀ ਪੂਰੀ ਹਿਸਟਰੀ ਦੱਸੀ ਆ, ਕਿਉਂਕਿ ਉਹ ਕੈਮਰੇ ਦੇ ਮੂਹਰੇ ਆਪ ਨਹੀਂ ਆ ਸਕਦੇ, ਤੇ ਉਹ ਕਹਿੰਦੇ ਉਹਨਾਂ ਨੂੰ ਅਲਾਉ ਨਹੀਂ ਆ, ਕਹਿੰਦਾ ਵੀ ਅਸੀਂ ਨਹੀਂ ਆ ਸਕਦੇ ਕਿਉਂਕਿ ਅੰਦਰ ਕੈਮਰੇ ਵੀ ਲੱਗੇ ਆ। ਤੇ ਅੰਦਰ ਉਹਨਾਂ ਨੇ ਸਾਨੂੰ ਵੀਡੀਓ ਵੀ ਬਣਾਉਣ ਨਹੀਂ ਦਿੱਤੀ। ਪਰ ਬੜੀ ਕਹਿ ਲਓ ਬਾਬਾ ਜੀ ਦੀ ਕਿਰਪਾ ਆ, ਗੁਰੂ ਦੱਤਾਤਰਾ ਜੀ ਦੀ ਕਿਰਪਾ ਆ ਵੀ ਉਹਨਾਂ ਨੇ ਸਾਨੂੰ ਮੇਨ ਮੰਦਿਰ ਤੋਂ ਥੋੜਾ ਬਾਹਰ ਖੜੇ ਹੋ ਕੇ ਮੈਂ ਵੀਡੀਓ ਸ਼ੂਟ ਕੀਤਾ ਆ ਤੇ ਉਹ ਤੁਹਾਨੂੰ ਮੈਂ ਪਾਉਂਗਾ, ਤੁਸੀਂ ਦੇਖਿਓ YouTube ਦੇ ਉੱਤੇ। ਤੇ ਇਹ ਆ ਜੀ ਗਿਰਨਾਰ ਪਰਬਤ, ਤੇ ਆਓ ਦੇਖੋ, ਬਹੁਤ ਹੀ ਸੋਹਣਾ ਆ, ਬਹੁਤ ਹੀ ਪਿਆਰਾ ਆ। ਤੇ ਇੱਥੇ ਦੇ ਨਜ਼ਾਰੇ ਜਿਹੜੇ ਦੇਖਿਓ ਹੀ ਬਣਦੇ ਆ। ਪਹਾੜ ਦੇ ਉੱਤੇ ਜਿੰਨੇ ਪੱਥਰ ਆ ਨਾ, ਇਦਾਂ ਲੱਗਦਾ ਤਾਂ ਡਿੱਗਣ ਲੱਗੇ ਆ, ਪਰ ਡਿੱਗਦੇ ਨਹੀਂ।
ਠੀਕ ਆ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆ, ਇਹ ਚਮਤਕਾਰ ਤੋਂ ਘੱਟ ਨਹੀਂ ਹੈਗੀਆਂ ਨਾ। ਇਹਦਾ ਮਤਲਬ ਵਾਕਿਆ ਹੀ ਗੁਰੂ ਦੱਤਾਤਰਾ ਜੀ ਨੇ, ਅੱਛਾ, ਗੁਰੂ ਦੱਤਾਤਰਾ ਜੀ ਨੇ ਇੱਥੇ 12,000 ਸਾਲ ਭਗਤੀ ਕੀਤੀ ਆ। ਬਿਲਕੁਲ ਤੁਸੀਂ ਸਹੀ ਸੁਣਿਆ। ਤੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ, ਪੌਣਾ ਹਰੀ ਜੀ, ਕਮੰਡਲ ਕੁੰਡ ਦੇ ਵਿੱਚ ਵੀ ਬਾਬਾ ਜੀ ਕੋਲ ਆਉਂਦੇ ਹੁੰਦੇ ਸੀ ਗੁਰੂ ਦੱਤਾਤਰਾ ਜੀ ਦੇ ਕੋਲ। हाँ जी, तो आप देख रहे हैं गिरनार पर्वत, जूनागढ़, गुजरात। तो ये बाबा बालकनाथ जी की जन्मभूमि है, तो जहाँ आने का सौभाग्य हुआ हमें आज, तो बहुत ही भाग्यशाली समझते हैं अपने आप को। और ये है गिरनार पर्वत। और गिरनार पर्वत के इतिहास के बारे में बहुत ही रोचक जानकारी मिली है मुझे यहाँ से, जो जहाँ के पंडित है ना, उनसे, नीचे कमंडल कुंड में है। तो उन्होंने बताया जी, ये जो गिरनार पर्वत है ना जी, तो ये पार्वती माता जी का भाई है जी। बिल्कुल सही सुना आपने, जो यहाँ के ग्रंथों में लिखा हुआ, जो हिस्ट्री में है, तो ये पार्वती माता के भाई है। तो शिव जी महाराज की जब शादी हुई, पार्वती माता की जब शादी हुई, तो जितने देवी देवते आए थे यहाँ पे जी, जितने देवी देवते आए थे, तो उनके साथ साधु संत आए, देवी देवते आए, सभी आए। तो उनकी जो आओ भगत थी, उनकी आओ भगत में कोई कमी नहीं रहे, इसलिए गिरनार ने पूरी यानी कि दिलो जान से, उनकी शिद्दत से उनकी सेवा की, उनकी आओ भगत की। तो उसी सेवा से प्रसन्न होके सभी देवी देवताओं ने, ब्रह्मा जी ने, विष्णु जी ने, महेश, तो इनसे पूछा, इनको कहा, सॉरी, भाई आप मांगो जो मांगना है, आपकी बहुत श्रद्धा भावना, आपने बहुत सेवा की है ना। तो राजा थे और राजा होने के नाते बोले, मेरे पास तो सारा कुछ है, तो कुछ नहीं चाहिए। तो उन्होंने फिर दोबारा बोला, नहीं, आप मांगो। तो इन्होंने कहा, भाई ठीक है, हो तो मेरा उद्धार करो, मतलब मेरा उद्धार कर दो ना। तो फिर इतनी हिस्ट्री तो ये है। और इसका सेकंड पार्ट ये है, ये जो ये जगह है ना गिरनार पर्वत की, और यहाँ एक ऋषि और उनकी वाइफ, उनकी पत्नी, धर्म पत्नी, यहाँ पे वो समाधि लगाते थे, भगवान का नाम लेते थे, यहाँ रहते थे वो। और यहाँ पे होता था ब्रह्म खाई, बहुत ਡੂੰਘੀ खाई थी जहाँ पे, और उसमें जो भी पशु पक्षी होते थे गिर के मर जाते थे और पाताल लोक पे गिर जाते थे, इतनी ਡੂੰਘੀ खाई होती थी वो। तो डेली कुछ ना कुछ होता रहता था ऐसा। तो उन्होंने ब्रह्मा जी से बेनती की, भई ये जो ब्रह्म खाई है ना, इसको बंद किया जाए। तो ब्रह्मा जी ने फिर गिरनार से कहा और गिरनार पर्वत उस टाइम फिर यहाँ स्थापित हुआ। तो ये इसकी हिस्ट्री है। तो इससे आगे की बात ये है भी जब ये स्थापित हुआ जहाँ गिरनार पर्वत, तो ये खाई इतनी ਡੂੰਘੀ थी, तो गिरनार पर्वत नीचे धंसता जा रहा था। उसने ब्रह्मा जी से बोला, भई मैं तो सारा अंदर चला जा रहा हूँ, है ना, तो ये तो बहुत ਡੂੰਘਾ है। तो ब्रह्मा जी ने क्या किया, चारों दिशाओं में चार शिवलिंग की स्थापना की, चारों तरफ, चारों दिशाओं में, और उनसे उन्होंने कुछ से उसको बांध दिया।
और ये जो है ना गिरनार पर्वत ब्रह्म खाई के सेंटर में टिका हुआ है, वे नीचे भी नहीं गया और सेंटर में टिक गया है। तो ये हिसाब ला लो, वो ब्रह्म खाई इतनी ਡੂੰਘੀ है। तो ये जो आप गिरनार पर्वत देख रहे हो, ये उसकी सिर्फ बोल सकते हैं भी सिर दिख रहा है गिरनार पर्वत का, जो धड़ पूरा है वो नीचे है। तो इतना विशाल रूप है इस पर्वत का। तो ये जानकारी सारी यहीं से मिली है मेरे को। कल जाएंगे हम जूनागढ़ अखाड़ा में, तो बाकी जानकारी वहाँ से इकट्ठी करेंगे। अगर आपको बढ़िया लगा तो कमेंट, लाइक और शेयर ज़रूर करें। तो बहुत ही बढ़िया है गिरनार पर्वत, जो कि जूनागढ़ में है, स्थापित है, ते जो कि जूनागढ़ में है, गुजरात में है। तो आओ आप भी देखो, दर्शन कीजिए। बहुत देवी देवताओं ने यहाँ पे आके समय भक्ति की है। तो और ये पहाड़ है, पहाड़ों के अंदर कई साधु संत हैं जिनकी आयु हजारों साल हो रखी है, यानी हजारों साल हो गई है उनकी आयु, वो यहाँ भक्ति कर रहे हैं। छोटी छोटी गुफाएं हैं इस पर्वत पर, तो वो जो उनके दर्शन वो भाग्यशाली लोगों को होते हैं। तो ये थी यहाँ की हिस्ट्री। अच्छी लगी तो लाइक कमेंट जरूर करना। ਤੇ ਮੱਥਾ ਟੇਕ ਲਿਆ ਜੀ, ਦਰਸ਼ਨ ਕਰ ਲਏ, ਹੁਣ ਵਾਪਸੀ ਆ ਰਹੇ ਆ। ਤੇ ਇਹ ਅੰਬੇ ਮਾਤਾ ਦਾ ਮੰਦਿਰ ਆ ਤੇ ਉਹਦੇ ਨਾਲ ਹੀ ਰੋਪਵੇ ਦਾ ਸਟੇਸ਼ਨ ਆ। ਤੇ ਇਹ ਹੈ ਜੀ ਸਾਹਮਣੇ, ਇੱਥੋਂ ਜਿਹੜਾ ਨਜ਼ਾਰਾ ਦਿਖਦਾ ਆ, ਇਹ ਇੱਧਰਲੀ ਸਾਈਡ ਹੈ ਜੀ ਗੁਰੂ ਗੋਰਖਨਾਥ ਜੀ ਦਾ ਮੰਦਿਰ, ਤਪੋਸਥਾਨ, ਤੇ ਉਹ ਸਾਹਮਣੇ ਹੈਗਾ ਜੀ, ਜ਼ੂਮ ਕਰਦਾ, ਗੁਰੂ ਦੱਤਾਤਰਾ ਜੀ ਦਾ, ਉਹ ਉੱਥੇ ਸਾਹਮਣੇ। ਬਹੁਤ ਹੀ ਆਨੰਦ ਆਇਆ ਦੇਖ ਕੇ, ਦਰਸ਼ਨ ਕਰਕੇ। ਤੇ ਜਿਹੜਾ ਗਿਰਨਾਰ ਪਰਬਤ ਹੈ ਨਾ, ਆਪਣੇ ਆਪ ਦੇ ਵਿੱਚ ਬੜੇ ਰਹੱਸੇ ਸਾਂਭੀ ਬੈਠਾ ਹੈ, ਕਿਉਂਕਿ ਇਹਦੇ ਵਿੱਚ ਨਾ ਜਿਹੜੇ ਜੋਗੀ ਰਹਿੰਦੇ ਆ, ਸਾਧੂ ਸੰਤ ਰਹਿੰਦੇ ਆ, ਇਹਦੇ ਵਿੱਚ ਛੋਟੀਆਂ ਛੋਟੀਆਂ ਗੁਫਾਵਾਂ ਆ, ਜਿੱਦਾਂ ਤੁਸੀਂ ਆਹ ਦੇਖ ਸਕਦੇ ਆ, ਇੱਦਾਂ ਪੂਰੇ ਪਹਾੜ ਦੇ ਵਿੱਚ ਛੋਟੀਆਂ ਛੋਟੀਆਂ ਗੁਫਾਵਾਂ ਆ। ਤੇ ਜਿਹੜੇ ਸਾਧੂ ਸੰਤ ਸਮਾਧੀ 'ਚ ਲੀਨ ਰਹਿੰਦੇ ਆ, ਭਗਤੀ ਕਰਦੇ ਆ, ਜਿਹੜੇ ਕਹਿੰਦੇ ਹਜ਼ਾਰਾਂ ਸਾਲ ਜਿਨ੍ਹਾਂ ਦੀ ਏਜ ਆ, ਆਯੂ ਆ, ਉਮਰ ਆ, ਉਹ ਮੇਰੇ ਹਿਸਾਬ ਨਾਲ ਇਹਨਾਂ ਗੁਫਾਵਾਂ ਦੇ ਵਿੱਚ ਕਿਤੇ ਨਾ ਕਿਤੇ ਰਹਿੰਦੇ ਆ ਨਾ। ਤੇ ਬਹੁਤ ਵੱਡਾ ਹੈ ਗਿਰਨਾਰ ਪਰਬਤ। ਜਦੋਂ ਇਹਦੀ ਪਰਿਕਰਮਾ ਕਰਦੇ ਆ, ਪਰਿਕਰਮਾ ਇਹਦੀ ਹੁੰਦੀ ਆ ਸ਼ਿਵਰਾਤਰੀ ਨੂੰ। ਤੇ ਉਹ ਉੱਪਰ ਵੀ ਦੇਖਿਓ, ਉੱਪਰ ਵੀ ਗੁਫਾਵਾਂ ਆ, ਇਦਾਂ ਛੋਟੀਆਂ ਛੋਟੀਆਂ ਗੁਫਾਵਾਂ ਬਣੀਆਂ ਆ। ਤੇ ਵਿੱਚੋਂ ਇਹ ਜਿੱਦਾਂ ਨਾ ਖੋਖਲਾ ਹੁੰਦਾ ਆ ਪਹਾੜ, ਇਹ ਇੰਨੀਆਂ ਗੁਫਾਵਾਂ ਆ ਵੀ ਅਣਗਿਣਤ ਆ। ਤੇ ਲੋ ਜੀ, ਸਵੇਰ ਦੇ ਚੱਲੇ ਸੀ ਆਪਾਂ 7:30 ਵਜੇ, 7:30 ਵਜੇ ਚੱਲੇ ਸੀਗੇ ਤੇ ਹੁਣ ਰਹਿ ਗਈ ਆ 1560 ਪੌੜੀਆਂ ਰਹਿ ਗਈਆਂ ਆ। ਤੇ ਪੂਰੀ ਦਿਹਾੜੀ। ਕਈ ਬੰਦੇ ਆ ਜਾਂਦੇ ਜਲਦੀ, ਪਰ ਆਪਾਂ ਕੱਲੀ ਕੱਲੀ ਚੀਜ਼ ਐਕਸਪਲੋਰ ਕੀਤੀ, ਕੱਲੀ ਕੱਲੀ ਚੀਜ਼ ਦੀ ਵੀਡੀਓ ਬਣਾਈ ਹੈ। ਹਰ ਇੱਕ ਜਗ੍ਹਾ ਆਪਾਂ ਰੁਕ ਕੇ ਆਏ ਆ, ਹਨਾ, ਤਾਂ ਟਾਈਮ ਲੱਗਦਾ ਹੈ, ਹਨਾ। ਤੇ ਮੈਨੂੰ ਲੱਗਦਾ ਸਾਨੂੰ ਇੱਥੋਂ 1560 ਪੌੜੀਆਂ ਆ, ਅੱਧਾ ਕੁ ਘੰਟਾ ਲੱਗ ਜਾਣਾ ਹੋਰ ਸਾਨੂੰ। ਤੇ ਇਹ ਥੱਲੇਲਾ ਵਿਊ ਆ ਇੱਥੇ ਦਾ, ਆ ਦੇਖਿਓ, ਇਹ ਜੂਨਾਗੜ੍ਹ ਦਾ ਵਿਊ ਆ, ਆ ਦੇਖਿਓ। ਤੇ ਉਹ ਉੱਪਰ ਲਾਈਟਾਂ ਦਿਸ ਰਹੀਆਂ ਆ, ਉਹ ਲਾਈਟਾਂ ਤੋਂ ਦੂਸਰੀ ਸਾਈਡ ਤੋਂ ਅਸੀਂ ਆਏ ਆ, ਹਨਾ। ਹਾਂਜੀ, ਤੇ ਲਓ ਜੀ, ਅਸੀਂ 10,000 ਪੌੜੀ ਉਤਰ ਕੇ ਹੁਣ ਵਾਪਸ ਜੂਨਾਗੜ੍ਹ ਆ ਗਏ ਆ। ਤੇ ਜਦੋਂ ਇੱਥੋਂ ਪੌੜੀਆਂ ਸਟਾਰਟ ਹੁੰਦੀਆਂ, ਇੱਥੇ ਗੁਰੂ ਦੱਤਾਤਰਾ ਜੀ ਦਾ ਮੰਦਿਰ ਆ, ਉੱਥੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਆ ਜੂਨਾਗੜ੍ਹ ਮੰਦਿਰ। ਤੇ ਬਹੁਤ ਬਹੁਤ ਹੀ ਸੋਹਣਾ ਸਫ਼ਰ ਸੀਗਾ, ਬਹੁਤ ਹੀ ਪਿਆਰੇ ਦਰਸ਼ਨ ਹੋਏ। ਤੇ ਬਾਕੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਹੁਣ ਫੁਲਕਾ ਛਕੀਏ, ਭੁੱਖ ਬਹੁਤ ਲੱਗ ਗਈ ਆ। ਜੈ ਬਾਬੇ ਦੀ।